ਗੱਲ ਨਹੀਂ ਅੰਦਰ ਵੜ ਗਿਆ ਉੱਥੇ ਖੜ ਕੇ ਕੋਈ ਗੱਲ ਨਹੀਂ ਹੋਣੀ ਅਸੀਂ ਇੱਥੇ ਬੈਠੇ ਹੁਣ ਫਿਰ ਬਾਹਰ ਤਾਂ ਕੱਢਣਾ ਪਊਗਾ ਫਿਰ ਆਏ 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 ਹੱਲ ਹੋ ਜੂ ਜਿਵੇਂ ਤੁਸੀਂ ਕਰ ਰਹੇ ਹੋ ਹਾਂ ਜ਼ਿੰਮੇਵਾਰ ਅਧਿਕਾਰੀ ਹੁਣ ਤੇ ਇੱਥੋਂ ਕੱਢ ਲਾਂਗੇ ਇੱਥੋਂ ਕੱਢ ਲਾਂਗੇ ਫਿਰ ਪਿੰਡਾਂ 'ਚ ਨਹੀਂ ਆਉਣਾ ਪਿੰਡਾਂ 'ਚ ਤਾਂ ਆਊਗਾ ਪਿੰਡਾਂ 'ਚ ਤਾਂ ਤੂੰ ਵੱਡੀ ਫੋਰਸ ਹੋਊਗੀ ਅੱਜ ਤਾਂ ਹਰੇਕ ਪਿੰਡ ਤੋਂ ਕੋਈ ਦੋ-ਦੋ ਬੰਦੇ ਚਾਰ-ਚਾਰ ਆਇਆ ਹੈ ਫਿਰ ਤਾਂ ਬੀਬੀਆਂ ਵੀ ਹੋਣਗੀਆਂ ਫਿਰ ਤਾਂ ਬੱਚੇ ਵੀ ਹੋਣਗੇ ਫਿਰ ਤਾਂ ਜਿਹੜੇ ਆਮ ਲੋਕ ਸਾਰੇ ਹੋਣਗੇ ਫਿਰ ਪਿੰਡਾਂ 'ਚ ਕੀ ਕਰੋਗੇ ਮੈਂ ਚਲੇਗੀ ਨਹੀਂ ਚਲੇਗੀ ਤੇਰਾ ਬੇਣੀ ਨਹੀਂ ਚਲੋਗੀ ਬਹੁਤ ਮੰਗਦੇ ਨੇ ਬਦਿਆ ਵੀਰਤਾਂ ਸਾਡਾ ਕੀ ਮਤਲਬ ਹੈ ਇੱਥੇ ਆਉਣ ਦਾ ਸਾਡਾ ਕੀ ਮਤਲਬ ਹੈ ਇਸ ਭਾਜਪਾ ਦੇ ਕੈਂਡੀਡੇਟ ਦਾ ਵਿਰੋਧ ਕਰਨ ਦਾ ਇਹ ਤੁਸੀਂ ਜਿਹੜਾ ਆਪ ਦੇ ਅੰਦਰੋਂ ਆਪ ਦੀ ਜ਼ਮੀਰ ਦੀ ਆਵਾਜ਼ ਸੁਣਿਓ ਦੇਸ਼ ਦੇ ਵਿੱਚ ਭਾਜਪਾ ਦੀ ਸਰਕਾਰ ਬਣੀ ਹੋਈ ਹੈ ਜਦੋਂ ਇਹਨਾਂ ਨੇ ਚੋਣਾਂ ਦੇ ਵਿੱਚ ਸਰਕਾਰਾਂ ਬਣਾਉਣੀਆਂ ਸੀ ਆਪ ਦੇ ਕੌਣ ਮਨੋਰਥ ਪੱਤਰ ਦਾ ਹਿੱਸਾ ਇਹਨਾਂ ਦਾ ਕਿ ਕਿਸਾਨਾਂ ਸਾਨੂੰ ਵੋਟਾਂ ਦਿਓ ਅਸੀਂ ਸੁਆਮੀਨਾਥਨ ਕਮਿਸ਼ਨ ਦੀਆਂ ਸ਼ਿਫਾਰਸ਼ਾਂ ਲਾਗੂ ਕਰ ਦਾਂਗੇ ਇਹ 2014 ਦੀਆਂ ਗੱਲਾਂ ਹਨ ਅਤੇ ਇਹਨਾਂ ਦੇ ਮੌਜੂਦਾ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਦੀਆਂ ਵੀਡੀਓ ਕੱਢ ਲਓ ਸਟੇਟਮੈਂਟਾਂ ਕੱਢ ਲਓ ਕੀ ਕਹੇ ਕਿ ਜਦ ہماری ਸਰਕਾਰ ਬਣੀ ਪਹਿਲੀ ਹੀ ਮੀਟਿੰਗ ਮੈਂ ਪਹਿਲੀ ਹੀ ਵਾਰ ਸਾਨੋ ਮਜ਼ਦੂਰੋਂ ਦਾ ਕਰਜ਼ਾ ਖਤਮ ਕਰ ਦੇਣਗੇ ਕੰਜ਼ਿਊਮਰ ਫੇਰ ਨਾਮ ਦੀ ਕਮੇਟੀ ਬਣੀ ਜਦੋਂ ਸੈਂਟਰ ਦੇ ਵਿੱਚ ਸਰਕਾਰ ਕਾਂਗਰਸ ਦੀ ਸੀ ਬੀਜੇਪੀ ਦਾ ਮਜੂਤਾ ਪ੍ਰਧਾਨ ਮੰਤਰੀ ਉਸ ਸਮੇਂ ਗੁਜਰਾਤ ਦਾ ਮੁੱਖ ਮੰਤਰੀ ਸੀ ਔਰ ਹੋਰ ਸਟੇਟਾਂ ਦੇ ਮੁੱਖ ਮੰਤਰੀ ਲੈ ਕੇ ਨਰਿੰਦਰ ਮੋਦੀ ਗੁਜਰਾਤ ਦਾ ਮੁੱਖ ਮੰਤਰੀ ਉਸ ਕਮੇਟੀ ਕੰਜ਼ਿਊਮਰ ਫੇਰ ਨਾਮ ਦੀ ਕਮੇਟੀ ਦਾ ਚੇਅਰਮੈਨ ਬਣਾਇਆ ਕੇਂਦਰ ਦੀ ਸਰਕਾਰ ਨੂੰ ਉਸ ਸਮੇਂ ਕੀ ਸਟੇਟਮੈਂਟ ਹੈ ਇਸ ਕਮੇਟੀ ਦੀ ਉਸ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕਮੇਟੀ ਦੀ ਕੀ ਸਟੇਟਮੈਂਟ ਹੈ ਕਿ ਕਿਸਾਨਾਂ ਨੂੰ ਇਸ ਤਰ੍ਹਾਂ ਐਮਐਸਪੀ ਦੇਣੇ ਦਾ ਕੋਈ ਫਾਇਦਾ ਨਹੀਂ ਕਿਸਾਨੋ ਕੋ ਗਰੰਟੀ ਕਾਨੂੰਨ ਬਣਾਇਆ ਜਾਵੇ ਐਮਐਸਪੀ ਪਰ ਇਹ ਸਟੇਟਮੈਂਟ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕਮੇਟੀ ਕੰਜ਼ਿਊਮਰ ਆਫ ਕਮੇਟੀ ਨਾਂ ਦੀ ਕਮੇਟੀ ਦੀਆਂ ਸਟੇਟਮੈਂਟ ਹੈ ਹੁਣ ਅੱਜ ਅਸੀਂ ਪਿਛਲੀ 13 ਫਰਵਰੀ ਤੋਂ ਲੈ ਕੇ ਆਪਦੀ ਰਾਜਧਾਨੀ ਦੇ ਵਿੱਚ ਸ਼ਾਂਤਮਈ ਪ੍ਰੋਟੈਸਟ ਕਰਨ ਜਾ ਰਹੇ ਹਾਂ ਸਾਡਾ ਰਾਈਟ ਹੈ ਸਾਡਾ ਅਧਿਕਾਰ ਹੈ ਸਰਕਾਰ 10 ਸਾਲ ਬੀਤ ਗਈ ਸਾਡੇ ਨਾਲ ਵੱਖ-ਵੱਖ ਕੀਤੀਆਂ ਹੋਈਆਂ ਸਟੇਟਮੈਂਟਾਂ ਸਰਕਾਰ ਨੇ ਲਾਗੂ ਨਹੀਂ ਕੀਤੀਆਂ ਉਹ ਜਾਦ ਕਰਵਾਉਣ ਲਈ ਅਸੀਂ ਦਿੱਲੀ ਆਪਦੀ ਰਾਜਧਾਨੀ ਵੱਲ ਚੱਲੇ ਸੀ ਪ੍ਰਸ਼ਾਸਨ ਵਾਲਿਓ ਧਿਆਨ ਦਿਓ ਆਪ ਦੇ ਅੰਦਰੋਂ ਆਵਾਜ਼ ਸੁਣਿਓ ਅਸੀਂ ਆਪਦੀ ਰਾਜ ਤੁਹਾਡੇ 3 ਪੁੱਤ ਤੁਹਾਡੇ ਨੌਜਵਾਨ ਬੇਟੇ ਸੀ ਜਿਹੜੇ ਚੱਲੇ ਸੀ ਮੰਗਣ ਆਉਦਾ ਹੱਕ ਉੱਥੇ ਸਾਡੇ ਬੀਜੇਪੀ ਦੀ ਸਰਕਾਰ ਦੇ ਇਸ਼ਾਰੇ ਤੇ ਕੰਪਨੀਆਂ ਲਿਆਂਦੀਆਂ ਗਈਆਂ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਪੱਲ ਬੱਦ ਪਤਾ ਹੈ ਜਿਹੜਾ ਅਸਲਾ ਬਰੂਦ ਗੋਲਾ ਬਰੂਦ ਸਾਡੇ ਤੇ ਵਰਤਿਆ ਗਿਆ ਜਿਹੜਾ ਅਸਲਾ ਬਰੂਦ ਗੋਲਾ ਬਰੂਦ ਦੇਸ਼ ਦੇ ਕਿਸਾਨ ਤੇ ਅੰਨਦਾਤੇ ਤੇ ਤੁਹਾਡੇ 3 ਪੁੱਤਾਂ ਤੇ ਵਰਤਿਆ ਗਿਆ ਸ਼ਾਇਦ ਜਦੋਂ ਕਮਾਂਡੀ ਮੁਲਕ ਦੀ ਮੁਲਕ ਤੋਂ ਜੰਗ ਲੱਗਦੀ ਹੈ ਉਦੋਂ ਵੀ ਨਹੀਂ ਵਰਤਿਆ ਜਾਂਦਾ ਸੰਕੜੇ ਕਿਸਾਨਾਂ ਦੀ ਭਾਜਪੀ ਦੀ ਸਰਕਾਰ ਨੇ ਛਾਤੀਆਂ ਪਾੜਤੀਆਂ ਗੋਲੀਆਂ ਮਾਰ ਕੇ ਕਿਸਾਨ ਅੱਖਾਂ ਤੋਂ ਇਹ ਕਰਤੇ ਆ ਬਠੰਡੇ ਦਾ ਪੱਲੋ ਪਿੰਡ ਦਾ ਨੌਜਵਾਨ ਕਿਸਾਨ ਦੋ ਭੈਣਾਂ ਦਾ ਮਾਪਿਆਂ ਦਾ ਇਕਲੌਤਾ ਅੱਜੇ ਵੋਟਾਂ ਮੰਗਣ ਸੱਥਾ ਅੱਜ ਸਾਡੇ ਕੋਲੇ ਸੱਖਾਂ ਚ ਸਾਡੇ ਪਿੰਡਾਂ ਸਾਡੇ ਸ਼ਹਿਰਾਂ ਚ ਆਉਣੇ ਹੈ ਅਸੀਂ ਕੀ ਚਾਹੁੰਨੇ ਸਾਡੇ ਕੋਲੇ ਕੋਈ ਗੋਲਾ ਵਿਰੋਧ ਨਹੀਂ ਸਾਡੇ ਕੋਲੇ ਕੋਈ ਇਹੋ ਜੀ ਚੀਜ਼ ਨਹੀਂ ਅਸੀਂ ਚਾਹੁੰਨੇ ਸਾਡੇ ਨਾਲ ਬੈਠ ਕੇ ਗੱਲ ਕਰੇ ਇੱਥੇ ਆ ਕੇ ਗੱਲ ਕਰੇ ਕੀ ਕਸੂਰ ਸੀ ਸਾਡਾ ਕੀ ਤੁਸੀਂ ਮੰਨੇ ਨਹੀਂ ਇਹ ਗੱਲ ਕਿ ਤੁਸੀਂ ਸੁਆਮੀਨਾਥਨ ਕਮਿਸ਼ਨ ਦੀਆਂ ਸ਼ਫਾਰਸ਼ਾਂ ਨੂੰ ਲਾਗੂ ਕਰਾਂਗੇ ਕੀ ਤੁਸੀਂ ਪਿਛਲੇ ਅੰਦੋਲਨ ਦੇ ਦੌਰਾਨ ਇਹ ਮੰਨੀ ਨਹੀਂ ਗੱਲ ਕਿ ਅਸੀਂ ਐਮਐਸਪੀ ਤੇ ਗਰੰਟੀ ਕਾਨੂੰਨ ਹੈ ਜਿਹੜਾ ਲਾਗੂ ਕਰਾਂਗੇ ਤੁਸੀਂ ਇਹ ਗੱਲ ਕਹੀ ਨਹੀਂ ਕਿ ਕਿਸਾਨ ਨੂੰ ਤੇ ਮਜ਼ਦੂਰ ਨੂੰ ਕਰਜ਼ ਤੋਂ ਮੁਕਤ ਕਰਾਂਗੇ ਤੁਸੀਂ ਇਹ ਗੱਲ ਕਹੀ ਨਹੀਂ ਕਿ ਬਿਜਲੀ ਬਿੱਲ 2020 ਸੋਦ ਬਿੱਲ ਨੂੰ ਖਤਮ ਕਰਾਂਗੇ ਅੱਜ ਅੱਜ ਭਰਾਵੋ ਜੇ ਸਾਨੂੰ ਪ੍ਰਸ਼ਾਸਨ ਵਾਲਿਓ ਜੇ ਸਾਨੂੰ ਸਾਡੀ ਰਾਜਧਾਨੀ ਚ ਜਾਣ ਦਾ ਅਧਿਕਾਰ ਨਹੀਂ ਜੇ ਸਾਨੂੰ ਸਾਡੀ ਰਾਜਧਾਨੀ ਦੇ ਵਿੱਚ ਬੜਨ ਸਮੇ ਸਾਡੀ ਛਾਤੀ ਚ ਗੋਲੀਆਂ ਮਾਰਨਗੇ ਇਹ ਲੋਕ ਸਾਡੇ ਸਿਰ ਪਾੜਨਗੇ ਸਾਡੇ ਲੱਖਾਂ ਰੁਪਈਆ ਦਾ ਟਰੈਕਟਰ ਅਸੀਂ ਗਏ ਐ ਸਾਡੇ ਨਾਲ ਨੇਫਟ ਲੋ ਜਿਹੜਾ ਨਿਫਟਣਾ ਹੈ ਸਾਡੇ ਮੁੰਡੇ ਮਾਰਦੇ ਤੁਸੀਂ ਜ਼ਖਮੀ ਕਰ ਤੇ ਨੇਫਟ ਲੋ ਹੋਰ ਨੇਫਟ ਲੋ ਜੇ ਤੁਹਾਡਾ ਢਿੱਡ ਨਹੀਂ ਭਰਿਆ ਪਰ ਸਾਡਾ ਲੱਖਾਂ ਰੁਪਈਆ ਦਾ ਖੜਾ ਸ਼ਰਮਾਇਆ ਸਾਡੇ ਟਰੈਕਟਰ ਟਰਾਲੀਆਂ ਇਸ ਸਰਕਾਰ ਨੇ ਦਿਨ ਦਿਹਾੜੇ ਡਾਂਗਾ ਮਾਰ ਕੇ ਪੰਨੇ ਅੱਗ ਲਾਤੀ ਗੱਡੀਆਂ ਭੰਨਤੀਆਂ ਪਾਣੀ ਵਾਲੀਆਂ ਟੈਂਕੀਆਂ ਪਾੜਤੀਆਂ ਟਰੈਕਟਰ ਭੰਨਤੇ ਦੱਸੋ ਸਾਡਾ ਕਸੂਰ ਕੀ ਸੀ ਦੋ ਟੁਕ ਦੋ ਸਵਾਲ ਪੁੱਛਣਾ ਚਾਹੁੰਦੇ ਹਾਂ ਜਿੰਮੇਵਾਰ ਅਧਿਕਾਰੀ ਨੇ ਇਸ ਤਰ੍ਹਾਂ ਧੱਕਾ ਮਾਰਿਆ ਮੈਂ ਆਪਦੇ ਜ਼ੋਰ ਤੇ ਬਚ ਗਿਆ ਇਹ ਜੇ ਬਣਾਓਗੇ ਤਾਂ ਤੁਸੀਂ ਬਣਾਓਗੇ ਅਸੀਂ ਨਹੀਂ ਬਣਾਉਣਾ ਚਾਹੁੰਦੇ ਸਾਡੇ ਕੋਲੇ ਇੱਥੇ ਆ ਰਹੇ ਜਿਹੜਾ ਇੱਥੇ ਦਾ ਕੈਂਡੀਡੇਟ ਹੰਸ ਰਾਜਹੰਸ ਹੈ ਇੱਥੇ ਆਵੇ ਜਵਾਬ ਦੇਵੇ ਗੱਲ ਦਾ ਸਾਡਾ ਕੀ ਕਸੂਰ ਹੈ ਅਸੀਂ ਮੰਗਦੇ ਕੀ ਹੈ ਅਸੀਂ ਚਾਹੁੰਦੇ ਕੀ ਹੈ ਆ ਕੇ ਸਾਡੇ ਨਾਲ ਗੱਲ ਕਰੇ ਇੱਥੇ ਅੱਜ ਲੋਕਾਂ ਤੋਂ ਡਰ ਲੱਗਦਾ ਹੈ ਅੱਜ ਤੁਹਾਡਾ ਮੂਹਰੇ ਓਟ ਆਸਰਾ ਲਿਆ ਜਾ ਰਿਹਾ ਹੈ ਵੀਰਾਂ ਨੂੰ ਧੱਕੇ ਮਾਰੋ ਤੇ ਪਰੇ ਸਿੱਟੋ ਫਿਰ ਭਰਾਵੋ ਜੇ ਤੁਸੀਂ ਧੱਕੇ ਮਾਰਨੇ ਆ ਮਾਰ ਲਓ ਉੱਥੇ ਮਾਰ ਤੇ ਸਾਡੇ ਨੌਜਵਾਨ ਇਕੱਠਾ ਸਾਨੂੰ ਇੱਥੇ ਮਾਰ ਦਿਓਗੇ ਫਿਰ ਜਿਹੜਾ ਖਮਿਆਜਾ ਭੁਗਤਣਾ ਔਖਾ ਹੋ ਜਾਊਗਾ ਸਾ ਆਪਾਂ ਮੇਰਾ ਕਿਸਾਨ ਭਰਾਵਾਂ ਨੂੰ ਸਾਡਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਆਪਾਂ ਆਪਦਾ ਸ਼ਾਂਤਮਈ ਪ੍ਰੋਟੈਸਟ ਰੱਖਣਾ ਹੈ ਉੱਥੇ ਵੀ ਆਪਾਂ ਇਸੇ ਤਰ੍ਹਾਂ ਲੜਿਆ ਇਹਨਾਂ ਨੇ ਗੋਲੀਆਂ ਮਾਰੀਆਂ ਆਪਾਂ ਸਬਰ ਨਾਲ ਜਰਿਆ ਇਹਨਾਂ ਦਾ ਜਬਰ ਤੇ ਹੁਣ ਜਿਹੜੇ ਰਿਜ਼ਲਟ ਆ ਰਹੇ ਆ ਉਹ ਇਹਨਾਂ ਦੇ ਸਾਹਮਣੇ ਆ ਤੇ ਆਉਣ ਵਾਲੇ ਹਲੇ 2 ਮਹੀਨੇ ਇਲੈਕਸ਼ਨ ਦੇ ਵਿੱਚ ਆ ਉਹ ਵੀ ਇਹਨਾਂ ਦੇ ਸਾਹਮਣੇ ਆ ਕੋਈ ਗੱਲ ਨਹੀਂ ਅੰਦਰ ਵੜ ਗਿਆ ਉੱਥੇ ਖੜ ਕੇ ਕੋਈ ਗੱਲ ਨਹੀਂ ਹੋਣੀ ਅਸੀਂ ਇੱਥੇ ਬੈਠੇ ਹੁਣ ਫਿਰ ਬਾਹਰ ਤਾਂ ਕੱਢਣਾ ਪਊਗਾ ਫਿਰ ਆਏ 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 ਹੱਲ ਹੋ ਜੂ ਜਿਵੇਂ ਤੁਸੀਂ ਕਰ ਰਹੇ ਹੋ ਹਾਂ ਜ਼ਿੰਮੇਵਾਰ ਅਧਿਕਾਰੀ ਹੁਣ ਤੇ ਇੱਥੋਂ ਕੱਢ ਲਾਂਗੇ ਇੱਥੋਂ ਕੱਢ ਲਾਂਗੇ ਫਿਰ ਪਿੰਡਾਂ 'ਚ ਨਹੀਂ ਆਉਣਾ ਪਿੰਡਾਂ 'ਚ ਤਾਂ ਆਊਗਾ ਪਿੰਡਾਂ 'ਚ ਤਾਂ ਤੂੰ ਵੱਡੀ ਫੋਰਸ ਹੋਊਗੀ ਅੱਜ ਤਾਂ ਹਰੇਕ ਪਿੰਡ ਚੋਂ ਕੋਈ ਦੋ ਦੋ ਬੰਦੇ ਚਾਰ ਚਾਰ ਆਇਆ ਹੈ ਫਿਰ ਤਾਂ ਬੀਬੀਆਂ ਵੀ ਹੋਣਗੀਆਂ ਫਿਰ ਤਾਂ ਬੱਚੇ ਵੀ ਹੋਣਗੇ ਫਿਰ ਤਾਂ ਜਿਹੜੇ ਆਮ ਲੋਕ ਸਾਰੇ ਹੋਣਗੇ ਫਿਰ ਪਿੰਡਾਂ ਚ ਕੀ ਕਰੋਗੇ ਸੋ ਇਸ ਕਰਕੇ ਮੇਰੇ ਵੀਰੋ ਸਾਡੀ ਬੇਨਤੀ ਇਹ ਹੈ ਵੀ ਇਹ ਜਿਹਾ ਵਿਹੇਵ ਕਰਨੇ ਸਾਡੇ ਨਾਲ ਬੰਦ ਕਰ ਦਿਓ ਸਾਡੇ ਨਾਲ ਗੱਲ ਕਰੇ ਵਿਚਾਰਦਾ ਸੀ ਵਿਚਾਰ ਦਾ ਗੋਲਾ ਸਿੱਟਣਾ ਚ ਸਵਾਲਾਂ ਦੇ ਕੋਲੇ ਸਿੱਟਨੇ ਅੱਜ ਇੱਥੇ ਖੜ ਕੇ ਸਾਹਮਣੇ ਲਿਆਓ ਸਾਹਮਣੇ ਖੜ ਕੇ ਮਾਈਕ ਦਿਓ ਉਹਨੂੰ ਸਾਡੀ ਗੱਲ ਦਾ ਜਵਾਬ ਦੇਵੇ ਅਸੀਂ ਇੱਥੋਂ ਗੋਲਾ ਸਿੱਟਾਂਗੇ ਸਾਡਾ ਨਾਕਾ ਲੱਗ ਚੁੱਕਿਆ ਇਹਨਾਂ ਨੇ ਤਾਂ ਸਿੱਟਿਆ ਨਾ ਅੱਖਾਂ ਤੋਂ ਅੰਨੇ ਕਰਨ ਵਾਲੇ ਇਹਨਾਂ ਨੇ ਤਾਂ ਸਿੱਟਿਆ ਨਾ ਸਾਡੇ ਸਿਰ ਪਾੜਨ ਵਾਲੇ ਇਹਨਾਂ ਨੇ ਤਾਂ ਗੋਲੀਆਂ ਚਲਾਇਆਂ ਨਾ ਸਾਡੀਆਂ ਛਾਤੀਆਂ ਪਾੜਨ ਵਾਲੀਆਂ ਉਹ ਸਾਡੇ ਕੋਲੇ ਕੁਝ ਨਹੀਂ ਸਾਡੇ ਕੋਲੇ ਸਾਡੇ ਸਵਾਲਾਂ ਦੇ ਗੋਲੇ ਆ ਸਾਡੇ ਕੋਲੇ ਸਾਡੀਆਂ ਦਲੀਲਾਂ ਦੇ ਜਵਾਬਾਂ ਦੇ ਜਿਹੜੇ ਗੋਲੇ ਆ ਉਹ ਲਿਆਓ ਖੜਾਓ ਇੱਥੇ ਮਹਿਕ ਦਿਓ ਤੇ ਜਵਾਬ ਦੇਵੇ ਸਾਡੀ ਗੱਲ ਦਾ ਫੇਰ ਜਾਵੇ ਇੱਥੋਂ ਸੁਰਖਰੂ ਹੋ ਕੇ ਵਰਨਾ ਇਹਦੇ ਜਿਹੜੇ ਨਤੀਜੇ ਐ ਇਹ ਚੰਗੇ ਨਹੀਂ ਹੋਣੇ ਜਿਸ ਤਰ੍ਹਾਂ ਤੁਸੀਂ ਇਹ ਵਿਹਵ ਕਰ ਰਹੇ ਹੋ ਸਾਡੇ ਨਾਲ ਅਸੀਂ ਇਸ ਪਾਸੇ ਨਾ ਗਏ ਨਾ ਜਾਣਾ ਚਾਹੁੰਦੇ